ਇਸ ਤਰ੍ਹਾਂ ਵਾਹਿਗੁਰੂ ਸੰਗਤ ਨੇ ਕਰਨਾ ਹੈ। ਚਾਹੇ ਆਪ ਜੀ ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਕਰੋ, ਵਾਹਿਗੁਰੂ ਵਾਹਿਗੁਰੂ, ਇਸ ਜੁਗਤੀ ਨਾਲ ਵੀ ਤੁਸੀਂ ਕਰ ਸਕਦੇ ਲੈ ਦੇ ਨਾਲ, ਤੇ ਜਾਂ ਤੁਸੀਂ ਕਰ ਸਕਦੇ ਹੋ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਜਾਂ ਇਸ ਤਰ੍ਹਾਂ ਪੜ੍ਹ ਸਕਦੇ ਹੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿਹੜੀ ਸੰਗਤ ਪੜ੍ਹਨਾ ਚਾਹੁੰਦੀ ਹੈ ਵੀ ਗੁਰਮੰਤਰ ਵਾਹਿਗੁਰੂ ਸਿਮਰਨ ਕਿਵੇਂ ਕੀਤਾ ਜਾਵੇ, ਉਹ ਸਾਰੀ ਸੰਗਤ ਪਿਆਰ ਨਾਲ ਸੁਣੋ। ਔਰ ਆਪ ਜੀ ਹਰ ਰੋਜ਼ 6 ਮਾਲਾ ਤੁਸੀਂ 108 ਮਣਕਿਆਂ ਵਾਲੀਆਂ ਇਸ ਸਿਮਰਨ ਦੀਆਂ ਵਾਹਿਗੁਰੂ ਦੀਆਂ ਕਰ ਸਕਦੇ ਹੋ। ਕੋਲੇ ਜਲ ਰੱਖਣਾ ਹੈ, ਉਹ ਜਲ ਅੱਧਾ ਆਪ ਜੀ ਨੇ ਸਾਰੇ ਪਰਿਵਾਰ ਨੂੰ ਛਕਾਉਣਾ ਕਿਸੇ ਸਾਂਝੇ ਭਾਂਡੇ ਵਿੱਚ ਪਾ ਕੇ, ਤੇ ਬਾਕੀ ਜਿਹੜਾ ਕੋਈ ਸਿਮਰਨ ਕਰਦਾ, ਭਜਨ ਕਰਦਾ, ਉਹਨੇ ਬਾਅਦ ਵਿੱਚ ਜਿਹੜਾ ਥੋੜਾ ਜਿਹਾ ਰਹਿ ਜਾਏਗਾ, ਉਹ ਫਿਰ ਆਪ ਜੀ ਨੇ ਛਕਣਾ ਹੈ, ਜਿਹੜਾ ਬਾਣੀ ਪੜ੍ਹੇਗਾ, ਜਿਹੜਾ ਸਿਮਰਨ ਕਰਕੇ ਉੱਠੇਗਾ। ਸੋ 6 ਮਾਲਾ ਵਾਹਿਗੁਰੂ ਦੀਆਂ ਹਰ ਰੋਜ਼ ਕਰੋ ਗੁਰਮੰਤਰ ਦੀਆਂ, ਬੜੀ ਬਖਸ਼ਿਸ਼ ਹੋਊਗੀ, ਮਹਾਰਾਜ ਬੜੀ ਕਿਰਪਾ ਕਰਨਗੇ। ਧਰਤੀ ਤੇ ਆਸਣ ਲਾਉਣਾ, ਜਲ ਕੋਲੇ ਰੱਖਣਾ ਹੈ। ਇਸ ਤਰੀਕੇ ਦੇ ਨਾਲ ਵਾਹਿਗੁਰੂ ਦਾ ਸਿਮਰਨ ਕਰਨਾ ਹੈ ਵੀ ਸਾਡੇ ਕੋਲੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਖੁਦ ਬੈਠੇ ਹਨ। ਭੈ ਵਿੱਚ ਰਹਿਣਾ ਹੈ, ਸ਼ਰਧਾ ਬਣਾਉਣੀ ਹੈ, ਵਿਸ਼ਵਾਸ ਬਣਾਉਣਾ ਹੈ, ਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਾਨੂੰ ਵੇਖ ਰਹੇ ਹਨ। ਇਸ ਤਰੀਕੇ ਨਾਲ ਜੇ ਤੁਹਾਡੀ ਸ਼ਰਧਾ ਬਣੇਗੀ ਤੇ ਤੁਹਾਡਾ ਕੀਤਾ ਹੋਇਆ ਵਾਹਿਗੁਰੂ ਦਾ ਸਿਮਰਨ ਸਫਲ ਹੋਵੇਗਾ। ਤੇ ਜਿਹੜੀਆਂ ਸੰਗਤਾਂ ਨੇ ਸਿਮਰਨ ਬਾਰੇ ਜਾਂ ਕਿਸੇ ਪ੍ਰੋਗਰਾਮ ਬਾਰੇ ਕਥਾ ਦਾ ਪ੍ਰੋਗਰਾਮ ਲੈਣਾ ਹੋਵੇ, katha vichar ਦੀਵਾਨ ਰੱਖਣੀ ਹੋਣ ਤਾਂ ਸੰਗਤ ਸੰਪਰਕ ਕਰ ਸਕਦੀ ਹੈ। ਵੀਡੀਓ ਸ਼ੇਅਰ ਵੀ ਕਰਿਓ, ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਧੰਨਵਾਦ।